ਅਮਰੀਕਾ ਤੋਂ ਆਈ ਹੈ ਬੇਹੱਦ ਮੰਦਭਾਗੀ ਖਬਰ, ਪੰਜਾਬੀ ਨੌਜਵਾਨ ਦੇ ਨਾਲ ਵਾਪਰ ਗਿਆ ਭਾਣਾ, ਸੁਪਨੇ ਤਾਂ ਚਕਨਾਚੂਰ ਹੋਏ ਹੀ ਨੇ, ਇਸ ਸੋਹਣੇ ਸੁਨੱਖੇ ਪੰਜਾਬੀ ਪੁੱਤ ਦੀ ਵੀ ਚਲੀ ਗਈ ਹੈ ਜਾਨ। ਜੀ ਹਾਂ, ਦੱਸ ਦਈਏ ਕਿ ਅਮਰੀਕਾ ਦੇ ਵਿੱਚ ਇੱਕ ਬੇਹੱਦ ਮੰਦਭਾਗਾ ਹਾਦਸਾ ਵਾਪਰ ਗਿਆ ਹੈ। ਇੱਕ ਪੰਜਾਬੀ ਨੌਜਵਾਨ ਪੁੱਤ ਦੇ ਨਾਲ ਅਣਹੋਣੀ ਵਾਪਰ ਗਈ ਹੈ, ਜਿੱਥੇ ਉਸਦੇ ਜਿਹੜੇ ਸੁਪਨੇ ਨੇ ਉਹ ਤਾਂ ਚਕਨਾਚੂਰ ਹੋਏ ਹੀ ਨੇ, ਇਸ ਪੁੱਤ ਦੀ ਜਾਨ ਵੀ ਚਲੀ ਗਈ ਹੈ। ਦੱਸ ਦਈਏ ਕਿ ਇੱਕ ਸੜਕੀ ਹਾਦਸੇ ਦੇ ਦੌਰਾਨ ਇਸ ਨੌਜਵਾਨ ਦੀ ਜਾਨ ਚਲੀ ਗਈ ਹੈ। ਜਦੋਂ ਇਹ ਖਬਰ ਪਿੰਡ ਵਿੱਚ ਪਹੁੰਚੀ ਹੈ ਤਾਂ ਪਿੰਡ ਦੇ ਤੇ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਦੱਸ ਦਈਏ ਕਿ ਇਸ ਨੌਜਵਾਨ ਦਾ ਨਾਮ ਹਰਮਨਜੀਤ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ ਤੀਹ ਸਾਲ ਹੈ। ਪਿਤਾ ਦਾ ਨਾਮ ਤਜਿੰਦਰ ਸਿੰਘ ਸੈਣੀ ਦੱਸਿਆ ਜਾ ਰਿਹਾ ਹੈ। ਇਹ ਰੂਪਨਗਰ ਦੇ ਪਿੰਡ ਖੇੜੀ ਸਲਾਬਤਪੁਰ ਦਾ ਰਹਿਣ ਵਾਲਾ ਹੈ। ਜਦੋਂ ਇਹ ਖਬਰ ਪਿੰਡ ਦੇ ਵਿੱਚ ਪਹੁੰਚੀ ਤਾਂ ਸੋਗ ਦੀ ਲਹਿਰ ਦੌੜ ਗਈ ਹੈ। ਘਰ ਦੇ ਵਿੱਚ ਸੱਥਰ ਵਿਛ ਗਏ ਨੇ, ਮਾਪੇ ਰੋਂਦੇ ਕੁਰਲਾਉਂਦੇ ਦੇਖੇ ਨਹੀਂ ਜਾ ਰਹੇ। ਦੱਸ ਦਈਏ ਕਿ ਹਰਮਨਜੀਤ ਸਿੰਘ ਅਮਰੀਕਾ ਦੇ ਵਿੱਚ ਟਰਾਲਾ ਚਲਾਉਂਦਾ ਸੀ ਤੇ ਕੰਮ ਦੇ ਦੌਰਾਨ ਹੀ ਉਸ ਦੇ ਨਾਲ ਇਹ ਹਾਦਸਾ ਵਾਪਰਿਆ। ਦੱਸ ਦਈਏ ਕਿ ਹਰਮਨਜੀਤ ਸਿੰਘ ਜਦੋਂ ਆਪਣਾ ਟਰਾਲਾ ਲੈ ਕੇ ਸਾਲਟ ਲੇਕ ਸਿਟੀ ਦੇ ਨੇੜੇ ਪਹੁੰਚਿਆ ਸੀ ਤਾਂ ਜਦੋਂ ਉਹ ਇੱਕ ਸੁਰੰਗ, ਜਿਹੜੀ ਕਿ ਗ੍ਰੀਨ ਰਿਵਰ ਸੁਰੰਗ ਹੈ, ਉਸ ਦੇ ਵਿੱਚੋਂ ਗੁਜ਼ਰਨ ਲੱਗਿਆ ਤਾਂ ਬਰਫ਼ ਦਾ ਇੱਕ ਤੂਫਾਨ ਆਉਂਦਾ ਹੈ, ਜਿਸ ਦੇ ਨਾਲ ਇੱਕ ਵਾਹਨ ਤਿਲਕ ਗਿਆ ਤੇ ਪਿਛਲੇ ਕੁਝ ਵਾਹਨ ਜਿਹੜੇ ਨੇ ਆਪਸ ਦੇ ਵਿੱਚ ਭਿੜਨੇ ਸ਼ੁਰੂ ਹੋ ਗਏ ਤੇ ਕੁਝ ਟਰਾਲਿਆਂ ਨੂੰ ਤਾਂ ਅੱਗ ਹੀ ਲੱਗ ਗਈ, ਜਿਸ ਦੇ ਨਾਲ ਜਿਹੜੇ ਟਾਇਰ ਨੇ ਉਹ ਫਟਣੇ ਸ਼ੁਰੂ ਹੋ ਗਏ ਤੇ ਇਸ ਦੇ ਨਾਲ ਇੱਕ ਤੋਂ ਬਾਅਦ ਦੂਸਰੇ ਤੇ ਦੂਸਰੇ ਤੋਂ ਬਾਅਦ ਤੀਸਰੇ ਟਰਾਲੇ ਨੂੰ ਜਿਹੜੀ ਅੱਗ ਲੱਗੀ ਹੈ, ਟਾਇਰ ਫਟਣੇ ਸ਼ੁਰੂ ਹੋ ਗਏ ਨੇ ਤੇ ਇਹ ਅੱਗ ਜਿਹੜੀ ਕਿ ਹਰਮਨਜੀਤ ਸਿੰਘ ਦੇ ਟਰਾਲੇ ਤੱਕ ਵੀ ਪਹੁੰਚੀ ਹੈ, ਜਿਸ ਦੇ ਨਾਲ ਉਸ ਦੇ ਟਰਾਲੇ ਦੇ ਜਿਹੜੇ ਟਾਇਰ ਨੇ ਉਹ ਫਟਣੇ ਸ਼ੁਰੂ ਹੋ ਗਏ। ਕੁਝ ਹੋਰ ਨੌਜਵਾਨ ਜਿਹੜੇ ਕਿ ਦੂਸਰੇ ਟਰਾਲਿਆਂ ਨੂੰ ਡਰਾਈਵ ਕਰ ਰਹੇ ਸਨ, ਉਹਨਾਂ ਨੇ ਸ਼ੀਸ਼ੇ ਤੋੜ ਕੇ ਜਿਹੜੀ ਜਾਨ ਬਚਾਈ ਹੈ, ਪਰੰਤੂ ਹਰਮਨਜੀਤ ਸਿੰਘ ਤੇ ਇੱਕ ਹੋਰ ਨੌਜਵਾਨ ਸ਼ੀਸ਼ੇ ਨਾ ਤੋੜ ਸਕਿਆ ਤੇ ਆਪਣੀ ਜਾਨ ਨਾ ਬਚਾ ਸਕੇ ਤੇ ਇਸ ਹਾਦਸੇ ਦੇ ਵਿੱਚ ਇਹਨਾਂ ਦੀ ਜਾਨ ਚਲੀ ਗਈ ਹੈ। ਦੂਸਰਾ ਨੌਜਵਾਨ, ਉਸ ਦੀ ਅਜੇ ਪਛਾਣ ਨਹੀਂ ਹੋ ਸਕੀ, ਪਰੰਤੂ ਹਰਮਨਜੀਤ ਸਿੰਘ ਜਿਹੜਾ ਕਿ ਜ਼ਿਲ੍ਹਾ ਰੂਪਨਗਰ ਦੇ ਪਿੰਡ ਖੇੜੀ ਸਲਾਬਤਪੁਰ ਦਾ ਰਹਿਣ ਵਾਲਾ ਹੈ, ਉਸ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਇਸ ਦੇ ਨਾਲ ਜਿਹੜੀ ਕਿ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਹਰਮਨਜੀਤ ਸਿੰਘ ਜਿਹੜਾ ਕਿ ਕੁਝ ਸਮਾਂ ਪਹਿਲਾਂ ਹੀ ਅਮਰੀਕਾ ਦੇ ਵਿੱਚ ਗਿਆ ਸੀ, ਜਿਸ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਗਿਆ ਹੈ, ਉਸ ਦੀ ਜਾਨ ਚਲੀ ਗਈ ਹੈ। ਇਹ ਖਬਰ ਜਦੋਂ ਪਰਿਵਾਰ ਨੂੰ ਮਿਲੀ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ।
ਪੂਰੇ ਇਲਾਕੇ ਦੇ ਵਿੱਚ ਵੀ ਸੋਗ ਦੀ ਲਹਿਰ ਦੌੜ ਗਈ ਹੈ। ਦੱਸ ਦਈਏ ਕਿ ਬਹੁਤ ਸਾਰੇ ਪੰਜਾਬੀ ਨੌਜਵਾਨ ਜਿਹੜੇ ਕਿ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ ਚੰਗਾ ਰੋਜ਼ਗਾਰ ਕਮਾਉਣ ਦੇ ਲਈ, ਪਰੰਤੂ ਜਦੋਂ ਇਹੋ ਜਿਹੇ ਹਾਦਸੇ ਵਾਪਰ ਜਾਂਦੇ ਨੇ ਤਾਂ ਫਿਰ ਹਰ ਕੋਈ ਕਹਿੰਦਾ ਹੈ ਕਿ ਚਾਹੇ ਥੋੜ੍ਹਾ ਖਾਓ, ਬਹੁਤਾ ਖਾਓ, ਆਪਣੇ ਘਰ ਦੇ ਵਿੱਚ ਹੀ ਖਾਓ, ਵਿਦੇਸ਼ਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਹੈ। ਜਦੋਂ ਇਹੋ ਜਿਹਾ ਕੋਈ ਹਾਦਸਾ ਸਾਹਮਣੇ ਆਉਂਦਾ ਤਾਂ ਫਿਰ ਇਹੋ ਜਿਹੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਇਸ ਪੰਜਾਬੀ ਨੌਜਵਾਨ ਦੇ ਨਾਲ ਹਾਦਸਾ ਵਾਪਰ ਗਿਆ ਹੈ, ਜਿਸ ਦੀ ਅ, ਮੌਕੇ ਤੇ ਹੀ ਮੌਤ ਹੋ ਗਈ ਹੈ। ਪਿੰਡ ਦੇ ਵਿੱਚ ਜਿਹੜੀ ਕਿ ਸੋਗ ਦੀ ਲਹਿਰ ਦੌੜੀ ਹੋਈ ਹੈ।